ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਗ੍ਰਹਿ ਵਿਖੇ ਪੰਜ ਪੁੱਤਰਾਂ ਨੇ ਜਨਮ ਲਿਆ। ਬਾਬਾ ਗੁਰਦਿੱਤਾ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ, ਬਾਬਾ ਤਿਆਗਮਲ ਜੀ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਦੇ ਨਾਲ ਪ੍ਰਸਿੱਧ ਹੋਏ। ਪਰ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣੇ ਪੰਜ ਪੁੱਤਰਾਂ ਦੇ ਵਿੱਚੋਂ ਕਿਸੇ ਨੂੰ ਵੀ ਗੁਰਤਾ ਗੱਦੀ ਬਖਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਆਪਣੇ ਪੋਤਰੇ ਧੰਨ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਜਦੋਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤਾਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਮਹੱਲ ਆਪਣੇ ਧਰਮ ਪਤਨੀ ਮਾਤਾ ਨਾਨਕੀ ਜੀ ਨੂੰ ਆਖਿਆ ਕਿ ਤੁਸੀਂ ਆਪਣੇ ਸੁਪੁੱਤਰ ਤਿਆਗਮਲ ਨੂੰ ਨਾਲ ਲੈ ਕੇ ਬਾਬਾ ਬਕਾਲੇ ਚਲੇ ਜਾਓ। ਜਾਣ ਤੋਂ ਪਹਿਲਾਂ ਮਾਤਾ ਨਾਨਕੀ ਜੀ ਨੇ ਗੁਰੂ ਸਾਹਿਬ ਜੀ ਦੇ ਸਾਹਮਣੇ ਇੱਕ ਬੇਨਤੀ ਕੀਤੀ। ਉਹਨਾਂ ਨੇ ਆਖਿਆ ਕਿ ਆਪ ਜੀ ਨੇ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਆ ਤੇ ਕਿਰਪਾ ਕਰੋ, ਮੇਰੇ ਪੁੱਤਰ ਤੇ ਵੀ ਕੋਈ ਮਿਹਰ ਕਰੋ, ਕੋਈ ਅਸੀਸ ਬਖਸ਼ਿਸ਼ ਕਰੋ। ਤਾਂ ਗੁਰੂ ਸਾਹਿਬ ਜੀ ਨੇ ਉੱਥੇ ਬਚਨ ਕੀਤੇ ਸਨ ਕਿ ਸਮਾਂ ਆਵੇਗਾ, ਤੁਹਾਡੇ ਪੁੱਤਰ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਹੋਵੇਗੀ, ਨਜ਼ਰ ਹੋਵੇਗੀ ਤੇ ਆਪ ਜੀ ਦੇ ਪੁੱਤਰ ਇਸ ਦੁਨੀਆ ਨੂੰ ਆਪਣੀ ਕਿਰਪਾ ਦੇ ਨਾਲ ਤਾਰਨਗੇ। ਤੇ ਫਿਰ ਇੱਕ ਦਿਨ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਬਚਨ ਪੂਰਾ ਹੋਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰੂ ਨਾਨਕ ਦੇਵ ਜੀ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਇੱਕ ਵਾਰੀ ਸਾਧੂ ਦੀ ਭਗਤੀ ਪ੍ਰਵਾਨ ਹੋਈ ਤੇ ਉਹਨੂੰ ਪਰਮਾਤਮਾ ਦੇ ਦਰਸ਼ਨ ਹੋਏ। ਪਰਮਾਤਮਾ ਨੇ ਦਰਸ਼ਨ ਦੇ ਕੇ ਆਖਿਆ ਕਿ ਮੰਗ ਲੈ ਜੋ ਤੂੰ ਮੰਗਣਾ ਹੈ। ਉਹ ਭਗਤੀ ਕਰਨ ਵਾਲਾ ਸਾਧੂ ਕਹਿੰਦਾ ਕਿ ਮੇਰੀ ਭਗਤੀ ਦਾ ਹਿਸਾਬ ਕਰ ਦਿਓ, ਮੈਂ ਮੰਗਣਾ ਕੀ ਹੈ? ਪਰਮਾਤਮਾ ਕਹਿੰਦਾ ਕਿ ਨਹੀਂ ਨਹੀਂ, ਜੋ ਤੂੰ ਮੰਗਣਾ ਹੈ ਤੂੰ ਮੰਗ ਲੈ, ਉਹ ਅਸੀਂ ਦਾਤ ਤੈਨੂੰ ਦੇ ਦੇਵਾਂਗੇ। ਸਾਧੂ ਫੇਰ ਕਹਿੰਦਾ ਕਿ ਨਹੀਂ, ਜਿਹੜੀ ਮੈਂ ਭਗਤੀ ਕੀਤੀ ਆ, ਜਿਹੜੀ ਮੈਂ ਬੰਦਗੀ ਕੀਤੀ ਆ, ਉਹਦਾ ਹਿਸਾਬ ਕਰ ਦਿਓ ਮੇਰੇ ਨਾਲ। ਪਰਮਾਤਮਾ ਇੱਕ ਵਾਰੀ ਫੇਰ ਸਾਧੂ ਨੂੰ ਕਹਿੰਦਾ ਕਿ ਕੀਤੇ ਹੋਏ ਕਰਮਾਂ ਦਾ ਰੱਬ ਕੋਲੋਂ ਹਿਸਾਬ ਨਹੀਂ ਮੰਗੀਦਾ। ਤੂੰ ਭਗਤੀ ਕੀਤੀ ਆ, ਬੰਦਗੀ ਕੀਤੀ ਆ, ਅਸੀਂ ਤੇਰੇ ਤੇ ਖੁਸ਼ ਹੋਏ ਆ, ਜਿਹੜੀ ਦਾਤ ਤੂੰ ਮੰਗਣੀ ਆ ਮੰਗ ਲੈ। ਉਹ ਸਾਧੂ ਕਹਿੰਦਾ, ਨਹੀਂ ਨਹੀਂ, ਮੈਂ 40 ਸਾਲ ਬੰਦਗੀ ਕੀਤੀ ਆ, ਕਠਨ ਤਪ ਕੀਤਾ, ਗਰਮੀ ਦੇ ਵਿੱਚ, ਸਿਆਲ ਦੇ ਵਿੱਚ, ਵਰਖਾ ਦੇ ਵਿੱਚ ਬੈਠ ਕੇ ਤਪ ਕੀਤਾ, ਸੋ ਉਸ ਤਪ ਦਾ ਤੁਸੀਂ ਹਿਸਾਬ ਮੇਰੇ ਨਾਲ ਕਰ ਦਿਓ। ਅਖੀਰ ਤੇ ਪ੍ਰਮਾਤਮਾ ਕਹਿੰਦਾ ਕਿ ਚੱਲ ਠੀਕ ਹੈ, ਜੇ ਤੂੰ ਹਿਸਾਬ ਹੀ ਕਰਨਾ ਚਾਹੁੰਦਾ ਏਂ ਤੇ ਚੱਲ ਫਿਰ ਤੇਰਾ ਹਿਸਾਬ ਕਰਦੇ ਆਂ। ਪ੍ਰਮਾਤਮਾ ਕਹਿੰਦਾ ਕਿ ਜਿਹੜੇ ਪੱਥਰ ਦੇ ਉੱਤੇ ਬੈਠ ਕੇ ਤੂੰ ਬੰਦਗੀ ਕੀਤੀ ਸੀ, ਉਸ ਪੱਥਰ ਦੇ ਵਿੱਚ ਵੀ ਜਾਨ ਸੀ। ਹੁਣ ਤੂੰ 40 ਸਾਲ ਪੱਥਰ ਬਣੇਗਾ ਤੇ ਉਹ ਪੱਥਰ ਜੀਵ ਬਣ ਕੇ ਤੇਰੇ ਉੱਤੇ ਬੈਠ ਕੇ ਬੰਦਗੀ ਕਰੇਗਾ, ਭਗਤੀ ਕਰੇਗਾ। ਜਦੋਂ ਇਹ ਗੱਲ ਸਾਧੂ ਨੇ ਸੁਣੀ ਤਾਂ ਉਹ ਹੈਰਾਨ ਹੋ ਗਿਆ। ਉਹ ਪ੍ਰਮਾਤਮਾ ਨੂੰ ਕਹਿੰਦਾ ਕਿ ਇਹੋ ਜਿਹਾ ਹਿਸਾਬ ਨਾ ਕਰੋ। ਪਰਮਾਤਮਾ ਕਹਿੰਦਾ ਕਿ ਹੁਣ 40 ਸਾਲ ਬਾਅਦ ਤੇਰੇ ਨਾਲ ਹਿਸਾਬ ਕਰਾਂਗੇ। ਸਾਧੂ ਹੱਥ ਜੋੜ ਕੇ ਖਲੋ ਜਾਂਦਾ, ਪਰਮਾਤਮਾ ਅੱਗੇ ਆਖਦਾ ਕਿ ਪਰਮਾਤਮਾ ਜੀ, ਇਹ ਹਿਸਾਬ, ਇਹ ਲੇਖਾ ਮੇਰੇ ਕੋਲੋਂ ਨਹੀਂ ਦੇ ਹੋਣਾ। ਪਰਮਾਤਮਾ ਕਹਿੰਦਾ ਕਿ ਅਸੀਂ ਤਾਂ ਤੈਨੂੰ ਆਖਿਆ ਸੀ ਕਿ ਆਪਣੀ ਬੰਦਗੀ ਦਾ ਜੋ ਤੂੰ ਮੰਗਣਾ ਹੈ ਮੰਗ ਲੈ, ਅਸੀਂ ਤੈਨੂੰ ਦਾਤਾਂ ਦੇ ਦੇਵਾਂਗੇ, ਪਰ ਤੂੰ ਹਿਸਾਬ ਕਰਨਾ ਚਾਹੁੰਦਾ ਸੀ, ਤੇਰੀ ਬੰਦਗੀ ਦਾ ਅਸੀਂ ਹਿਸਾਬ ਕਰ ਦਿੱਤਾ ਤੇ ਹੁਣ 40 ਸਾਲ ਬਾਅਦ ਫੇਰ ਇਹ ਹਿਸਾਬ ਕਰਾਂਗੇ। ਸੋ ਇਸ ਕਰਕੇ ਸੰਗਤ ਜੀ, ਕਦੇ ਵੀ ਕੀਤੀ ਹੋਈ ਬੰਦਗੀ ਦਾ, ਪੜ੍ਹੀ ਹੋਈ ਬਾਣੀ ਦਾ, ਕੀਤੀ ਹੋਈ ਸੇਵਾ ਦਾ ਪ੍ਰਮਾਤਮਾ ਦੇ ਕੋਲੋਂ ਹਿਸਾਬ ਨਾ ਮੰਗੀਏ। ਬਸ ਇੱਕੋ ਅਰਦਾਸ ਕਰੀਏ ਪ੍ਰਮਾਤਮਾ ਦੇ ਅੱਗੇ ਕਿ ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।